ਸੋਹਿਲਾ ਰਾਗ ਗਉੜੀ ਦੀਵਕੀ ਮੰਲਾ ਪਹਿਲਾ ੴ ਸ੍ਰੀ ਗੁਰਪ੍ਰਸਾਦ ਜੈ ਕਰ ਕੀਰਤਾ ਕੀ ਕਰਤੇ ਗਾ ਹੋਏ ਵਿਚਾਰੋ ਤਿਤ ਕਰ ਗਾਓ ਸੋਹਿਲਾ ਸਿਵਰੋ ਸਜਨਾਰ ਤਮ ਗਾਉ ਮਿਰਨ ਪਾਉ ਕਾ ਸੋਹਿਲਾ ਵਾਰੀ ਜਿਤ ਸੋਹਿਲੇ ਸਦਾ ਸੁਖ ਹੋਇ ਰਾਹ ਨਿਤ ਨੇ ਜਿਹੇ ਸਮਾਲੀਐਣ ਦੇਖੇਗਾ ਦੇਵਨ ਹਾਰ ਤੇਰ ਦਾ ਨੇ ਕੀਮਤ ਨਾਮ ਪਵੇ ਤਦ ਦਾਤੇ ਕਮਣ ਸੁਮਾਰ ਸੰਭੂਸਾ ਲਿਖਿਆ ਮਿਰ ਕਰਪਾਉ ਤੇਲ ਦਿਉ ਸੱਜਣ ਸੀਸੜੀਆਂ ਜੋਇ ਸਸ ਸੁਮੇਲ ਕਰ ਕਰਿ ਹੋ ਪਹੁੰਚਾ ਛੜਨਿਤ ਪਵਨ ਸਦਾ ਰਾਸ ਸਿਮਰਗੀ ਨਾਨਕ ਸੇ ਦਿਵਨ ਰਾਗਿਆ ਸਮਨ ਲਾ ਪਹਿਲਾ ਛੇ ਘਰ ਛੇ ਗੁਰ ਛੇ ਉਪਦੇਸਾ ਗੁਰਗਈ ਕੋ ਇਸ ਨੀਕ ਬਾਬਾ ਜਾ ਕਰ ਕਰਤੇ ਕੀਤੋਏ ਸੋ ਕਰਾ ਫੜਾਈ ਤੋਇ ਰਾਹ ਵਿਸਾ ਚਸੀਆਂ ਕੜੀਆਂ ਪਨ ਤਿਵਾਰੀ ਮਾਉ ਹੋਆ ਸੁਰਜੇ ਕੋ ਰਤਨੀ ਨਾਨਕ ਕਰਤੇ ਕੀਤੇ ਵੇਸ ਰਾਗਤਨਾ ਸ੍ਰੀ ਮਨਲਾ ਪਹਿਲਾ ਗਗਨ ਮੈਂ ਥਾਰਾ ਵਿੱਚ ਆਂ ਦੀਪਕ ਬਣੇ ਤਾਰ ਕਾ ਮੰਡਲ ਜਨਕ ਮੋਤੀ ਤੁਮ ਮਲਿਆਣੂ ਪਉਣ ਚੌਰੋ ਕਰ ਸਰਬਨਾਇ ਫਲਨ ਜੋਤੀ ਕੈਸੀ ਆਰਤੀ ਹੋਏ ਪਉਣ ਖੰਡਾਂਤਰੀ ਆਰਤੀ ਅਨਹਤਾ ਸਬਦ ਵਜੰਤ ਪੀਰਾਵ ਸਾਸਤਵ ਨੈਨ ਨਨ ਨੈਮਹ ਤੋਏ ਕੋ ਸਾਸ ਮੂਰਤ ਨਾਇਕ ਤੋਈ ਸਾਸ ਪਦ ਵਿਮਨ ਨਾਇਕ ਪਦ ਗੰਧ ਬਿਨ ਸਾਸਤਵ ਗੰਧ ਦੇ ਵਿਚਲਤ ਮੋਈ ਸਾਮੈ ਜੋਤ ਜੋਤਾ ਸੋਏ ਤੇ ਦਿਚਾਨਣ ਸਾਮੈ ਚਰਨ ਹੋਈ ਗੁਰਸਾਖੀ ਜੋਤ ਪ੍ਰਗਟੋਈ ਜੋਸ ਭਾਵੇ ਸੋ ਆਰਤੀ ਹੋਈ ਹਰ ਚਰਨ ਕਮਕਰੰਦ ਲੋਬਤ ਮਨੋ ਅੰਧਨ ਹੋਇ ਆਏ ਪਿਆਸਾ ਕਿਰਪਾ ਜਲ ਦੀ ਨਾਨਸਾਰੰ ਕੋ ਜਾਤ ਤੇ ਤਰਨਾਏ ਵਾਸਾ ਰਾਗ ਗੌੜੀਪੁਰ ਮਨਲਾ ਚੌਥਾ ਕਾਂਕ ਨੂੰ ਉਹ ਪਰਿਆ ਮਿਲ ਸਾਧੂ ਖੰਡਣ ਖੰਡਾਈ ਪੂਰਬ ਲਿਖਤ ਲਿਖੇ ਗੁਰ ਪਾਇਆ ਮਰਲੇ ਮੰਡਲ ਮੰਡਾਈ ਕਰ ਸਾਧੂ ਅੰਜਲੀ ਪਨਵਡਾਈ ਕੰਡਾਉਸ ਪਨਡਾ ਰਹਾਉ ਸਾਕ ਤਰਸਾ ਨ ਜਾਣਿਆ ਤਨੰਤਰੋਂ ਮੈਂ ਕੰਡਾਈ ਜਿਨ ਚਲੇ ਸੁਬੇ ਦੁਖ ਪਾਵੇ ਜਮਕਾਲ ਸੈ ਸੜੰਡਾਈ ਹਰ ਜਨ ਹਰ ਹਰ ਨਾਮ ਸਮਾਣੇ ਦੁਖ ਜਨਮਨ ਪੋ ਕੰਡਾਈ ਅਵਨਾਸੀ ਪ੍ਰੂਪਾ ਪਰਮੇਸ਼ਰ ਬਹੁ ਸੋਉ ਖਣ ਬ੍ਰਹਮੰਡਾਈ ਹਮ ਗਰੀ ਮਸਕੀਨ ਪਾ ਤੇਰੀ ਹਰ ਆਖ ਰਾਖ ਵਡਾਈ ਜਨ ਆਨਕ ਨਾਮ ਧਾਰ ਟਿਕ ਨਾਮੇ ਸੁਖ ਮੰਡਾਈ ਰਾਗ ਗੌੜੀ ਪੁਰ ਮੰਲਾ ਪੰਜਵਾ ਕਰੋ ਬਨੰਤੀ ਸੁਨ ਮੀਤਾ ਸੰਤਾਲ ਕੀ ਬੇਲਾ ਹੀਆ ਖਾੜ ਚ ਲੋਹੜਾਗੇ ਬਸੰਸੀਲਾ ਔਕਟੇ ਦਨ ਸੋਰੇ ਨਾਰੀ ਮਨ ਗੁਰ ਮਨ ਕਾਜ ਸਵਾਰੇ ਰਾਉ ਇਸ ਸੰਸਾਰ ਵਿਕਾਰ ਸੰਸਰੇ ਮੈਂ ਤਰੂ ਬ੍ਰਹਮ ਗਿਆਨੀ ਜਿਸੇ ਜਗਾਏ ਪਿਆਇ ਰਸ ਕਾਖ ਤਤ ਨ ਜਾਣੀ ਜਾ ਕੋ ਆਏ ਸੋਇ ਬਾਜ ਗੁਰ ਤੇ ਮਨ ਮੁਸੇਰਾ ਨਿਜ ਕਰ ਮੈਲ ਪਾਉ ਸੂ ਸਾਜੀ ਬਰਨੈ ਗੁ피ਰਾ ਅੰਤਰ ਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸਿਆ ਸੁਖ ਮੰਗੇ ਮੁਕ ਕਰ ਸੰਤਨ ਕੀ ਤੂਰੇ ਅੰਤਰਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸਾਂ ਸੁਖ ਮੰਗੇ ਮਕੂ ਕਰ ਸੰਤਨ ਕੀ ਤੂਰੇ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤ